ਇੱਥੇ ਕੋਈ ਸਮਝਦਾਰ ਇਨਸਾਨ ਨਾਲ ਕੋਈ ਮਿਸਹੈਪਨਿੰਗ ਹੋਈ ਹੁੰਦੀ, ਸਾਰਾ ਪੰਜਾਬ ਹਿੱਲ ਜਾਂਦਾ। ਦੁੱਖ ਉਹਨਾਂ ਨੂੰ ਹੈ ਜਿਨ੍ਹਾਂ ਦੇ ਗਏ ਹੈ, ਉਹਨਾਂ ਨੂੰ ਕੋਈ ਦੁੱਖ ਨਹੀਂ। ਉਹ ਅੱਜ ਪਿੱਠ ਪਿੱਛੇ ਵੀ ਗਾਲਾਂ ਦੇਣਗੇ ਸਾਨੂੰ, ਚੰਗਾ ਬੋਲਣਗੇ, ਮਾੜਾ ਬੋਲਣਗੇ, ਤੁਹਾਡੇ ਵੀ ਡਰਾਵੇ ਸਾਨੂੰ ਆਉਣਗੇ, ਤੁਸੀਂ ਵੀ ਧਮਕਾਓਗੇ, ਬਹੁਤ ਕੁਝ ਹੋਊ ਸਾਡੇ ਨਾਲ। ਪਰਿਵਾਰ ਗਰੀਬ, ਅਚਨਚੇਤ ਘਟਨਾ, ਨਾਲ ਦੀ ਨਾਲ ਫੋਨ ਆਇਆ, ਕੋਈ ਵਿਚਾਰੇ ਨੇ ਚੱਪਲ ਪਾਈ ਵੀ ਪੈਰ ਦੇ ਵਿੱਚ ਕਿ ਨਹੀਂ। ਲਾਰਾ ਲਾਉਣ ਦਾ ਕੋਈ ਤੁਕ ਨਹੀਂ, ਕਲੀਅਰ ਕੱਟ ਗੱਲ ਕਰਕੇ ਜਾਓ, ਪੋਸੀਬਲ ਹੈ ਜਾਂ ਨਹੀਂ ਹੈ। ਅਸੀਂ ਵੀ ਪੜ੍ਹ ਲਿਖ ਕੇ ਇੱਥੋਂ ਤੱਕ ਆਏ ਹਾਂ, ਅਸੀਂ ਵੀ ਡਿਗਰੀਆਂ ਕੀਤੀਆਂ। ਕੀ ਗਰੰਟੀ ਹੈ ਇੱਕ ਡਰਾਈਵਰ ਦੀ? ਕੀ ਗਰੰਟੀ ਹੈ, ਦੱਸੋ ਮੈਨੂੰ? ਕੀ ਉਹਦੇ ਕੋਲੇ ਕਿਸ ਤਰ੍ਹਾਂ ਦੀ ਅਥਾਰਟੀ ਹੈ ਵੀ ਤੂੰ ਮੇਰਾ ਵਹੀਕਲ ਚਲਾ ਸਕਦਾ ਹੈ? ਕਿ ਠੀਕ ਹੈ, ਆਮ ਜਨਤਾ ਬੈਠੀ ਧਰਨੇ ਦੇਵੇ, ਮਰੇ, ਠੇਕਾ ਥੋੜੇ ਲੈ ਰੱਖਿਆ ਸੀ ਅਸੀਂ। ਇੱਥੇ ਤਾਂ ਪੰਜ ਗਏ ਐ, ਪੰਜਾਂ ਦੀ ਸਾਰ ਲੈਣ ਵਾਸਤੇ ਜੇਕਰ ਅਸੀਂ dharna ਲਾਇਆ ਤਾਂ ਅੱਜ ਪ੍ਰਸ਼ਾਸਨ ਪਹੁੰਚਿਆ ਇੱਥੇ। ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਇਹ ਪਬਲਿਕ ਹੀ ਉਹਨਾਂ ਦਾ ਬਿਜ਼ਨਸ ਹੈ, ਇਹੀ ਹੈ, ਇਹੀ ਟਿਕਟਾਂ ਲੈ ਕੇ ਬੱਸਾਂ ਦੇ ਵਿੱਚ ਚੜ੍ਹਦੇ ਨੇ, ਇਹਨਾਂ ਨੇ ਹੀ ਸਫ਼ਰ ਕਰਨਾ ਹੈ। ਤਾਂ ਫਿਰ ਇਸ ਦਾ ਮਤਲਬ ਉਹ ਸਾਹਮਣੇ ਨਹੀਂ ਆ ਰਿਹਾ ਤਾਂ ਉਹ ਗੱਡੀਆਂ ਇੰਸ਼ੋਰਡ ਨਹੀਂ ਹੈਗੀਆਂ ਉਹਦੀਆਂ।
ਐਸੇ ਧਰਨੇ ਤੇ ਆਉਣ ਦਾ ਮਨ ਨਹੀਂ ਕਰਦਾ ਹੁੰਦਾ, ਜੀ ਨਹੀਂ ਕਰਦਾ, ਬੜਾ ਇਹ ਮਨ ਦੁਖਦਾ ਹੈ, ਹਿਰਦਾ ਵਲੂੰਧਰਿਆ ਜਾਂਦਾ ਹੈ, ਫਿਰ ਇਹੋ ਜਿਹੇ ਧਰਨੇ ਤੇ ਆਉਣਾ ਪੈਂਦਾ। ਮੈਨੂੰ ਲੱਗਦਾ ਜਦੋਂ ਐਕਸੀਡੈਂਟ ਹੋਇਆ ਗੱਡੀ ਦਾ ਤੇ ਪੰਜਾਬ ਦਾ ਸੀਐਮ ਇਹਨਾਂ ਦਾ ਦਾਰੂ ਦੂਰੂ ਪੀਤੀ ਹੋਈ ਪਿਆ ਹੋਊ, ਨਸ਼ੇ ਦੇ ਉਤਰੇ ਹੋਣਾ, ਉਹਨੇ ਨਸ਼ੇ 'ਚ ਹੀ ਕਹਿਤਾ ਵੀ ਢੁਕਵੇਂ ਪ੍ਰਬੰਧ ਕਰਾਂਗੇ।
ਕਿ ਜੋ ਹਾਦਸਾ ਹੋਇਆ, ਜਿਨ੍ਹਾਂ ਦੀਆਂ ਜਾਨਾਂ ਗਈਆਂ ਨੇਗੀਆਂ, ਉਹ ਮੁਆਵਜ਼ਾ ਦਿੱਤਾ ਜਾਵੇ ਤੇ।
ਪ੍ਰਸ਼ਾਸਨ ਵੱਲੋਂ ਜਾਂ ਕੋਈ ਪੰਜਾਬ ਸਰਕਾਰ ਦਾ ਨੁਮਾਇੰਦਾ, ਤੁਸੀਂ ਸਾਨੂੰ ਇਹਦੀ ਸੰਤੁਸ਼ਟੀ ਦਿਵਾਓ ਕਿ ਅਸੀਂ ਆ ਇਹਨਾਂ ਪਰਿਵਾਰਾਂ ਵਾਸਤੇ ਕਰਾਂਗੇ ਜਾਂ ਕੁਝ ਵੀ, ਫਿਰ ਕੋਈ ਇਹ ਆਪਾਂ ਕੋਆਪਰੇਟ ਕਰਾਂਗੇ। ਸਾਡੀ ਇਹੀ ਮੰਗ ਹੈ।
ਮੈਡਮ, ਇੱਥੇ ਤਿੰਨ ਪਰਿਵਾਰ ਇਕੱਠੇ ਹੋਏ ਨੇ ਜਿਨ੍ਹਾਂ ਨਾਲ ਇਹ ਮਿਸਹੈਪਨਿੰਗ ਹੋਈ ਹੈ। ਕਿਸੇ ਦਾ ਤਕਰੀਬਨ ਤਿੰਨੇ ਹੀ ਪਰਿਵਾਰਾਂ ਵਾਲੇ ਸੀ, ਬੱਚਿਆਂ ਵਾਲੇ ਸੀ, ਜਿਨ੍ਹਾਂ ਦੇ ਸਿਰ ਤੋਂ ਸਾਇਆ ਚਲਿਆ ਗਿਆ। ਔਰ ਹੁਣ ਆਪਾਂ ਗੱਲ ਕਰੀਏ ਦੂਸਰੀ, ਹਨਾ, ਆਪਾਂ ਇੰਸ਼ੋਰਡ ਦੀ ਵੀ ਗੱਲ ਕਰ ਲਈਏ, ਹਨਾ। ਚਲੋ ਆਪਾਂ ਹੁਣ ਟਰਾਂਸਪੋਰਟ ਵਾਲੀ ਗੱਲ ਕਰ ਲੈਂਦੇ ਹਾਂ। ਕੀ ਹੁਣ ਦੀਪ ਬੱਸ ਵਾਲਿਆਂ ਨੇ ਠੇਕਾ ਹੀ ਲੈ ਰੱਖਿਆ ਬੰਦੇ ਮਾਰਨ ਦਾ? ਇੱਕ ਮਿੰਟ ਜੀ। ਦੇਖੋ, ਸਵਾਲ ਕੁਐਸਚਨ ਖੜੇ ਹੁੰਦੇ ਆ, ਕਿਉਂ, ਵਾਈ, ਕੀ ਰੀਜ਼ਨ ਹੈ ਇਸ ਚੀਜ਼ ਦਾ? ਫਿਰ ਉਸ ਤੇ ਕਾਰਵਾਈ ਵੀ ਕੋਈ ਨਹੀਂ ਹੁੰਦੀ। ਕਿਉਂ? ਅਸੀਂ ਮਾਰਨ ਨੂੰ ਰੱਖੇ ਹੋਏ ਆ ਇੱਥੇ?
ਆਮ ਲੋਕ ਹੀ ਕਿਉਂ ਮਰੇ? ਫਿਰ ਉਹਦੀ ਕੋਈ ਸਾਰ ਲੈਣ ਵਾਲਾ ਵੀ ਹੈ ਨਹੀਂ। ਤੁਸੀਂ ਇਹ ਦੱਸੋ, ਸਾਡੀ ਤਾਂ ਸੌ ਦੇ ਉੱਤੇ ਸਪੀਡ ਦੇ ਉੱਤੇ ਗੱਡੀ ਜਾਂਦੀ ਹੈ, ਸਾਡੇ ਤਾਂ ਨਾਲ ਦੀ ਨਾਲ ਚਲਾਨ ਕੱਟ ਕੇ ਸਾਡੇ ਘਰੇ ਭੇਜ ਦਿੱਤੇ ਜਾਂਦੇ, ਤੇ ਇਹਨਾਂ ਨੂੰ ਨੱਥ ਪਾਉਣ ਵਾਲਾ ਕੌਣ ਹੈ? ਸਾਡੇ ਇੰਸ਼ੋਰੈਂਸ ਚੈੱਕ ਕੀਤੇ ਜਾਂਦੇ ਆ, ਕਦੇ ਇਹਨਾਂ ਦੇ ਚੈੱਕ ਕੀਤੇ ਹੈ? ਹੈਗੇ ਵੀ ਹੈ ਕਿ ਨਹੀਂ? ਹੁਣ ਗੱਲ ਆ ਗਈ ਇੰਸ਼ੋਰੈਂਸ ਦੀ। ਆਪਾਂ ਸਾਰੇ ਪੜ੍ਹੇ ਲਿਖੇ ਆ, ਇੰਸ਼ੋਰੈਂਸ ਦੀਆਂ ਪਾਲਿਸੀਆਂ ਆਪਾਂ ਨੂੰ ਵੀ ਪਤਾ ਹੈ। ਅੱਜ ਕੱਲ ਕੋਈ ਵੀ ਉਹ ਅਨਪੜ੍ਹ ਨਹੀਂ ਹੈਗਾ, ਹਰੇਕ ਬੰਦਾ ਆਪਦੀ ਆਪਦੀ ਪਾਲਿਸੀ ਲੈ ਕੇ ਚੱਲਦਾ। ਅਸੀਂ ਆਪਦੇ ਵਹੀਕਲ ਦਾ ਵੀ ਇੰਸ਼ੋਰੈਂਸ ਕਰਵਾਉਂਦੇ ਹਾਂ, ਉਹਦੇ ਵਿੱਚ ਵੀ ਇੰਸ਼ੋਰਡ ਹੁੰਨੇ ਆ ਅਸੀਂ ਸਾਰੇ ਜਣੇ। ਤਾਂ ਕੀ ਉਹਦੇ ਕੋਲ ਇੰਸ਼ੋਰਡ ਨਹੀਂ ਹੈਗਾ? ਕਿੰਨੀਆਂ ਸਵਾਰੀਆਂ ਆਪਾਂ ਨੂੰ ਵੀ ਪਤਾ, ਜੇਕਰ ਹੁਣੇ ਬੀਮਾ ਕਰਵਾਇਆ ਆਪਦੀ ਬੱਸ ਦਾ, ਸਾਰਾ ਕੁਝ ਕਰਵਾਇਆ, ਤੇ ਉਹਨੇ ਜ਼ਿੰਮੇਵਾਰੀ ਤਾਂ ਉਹਦੇ ਵਿੱਚ ਬੱਸ ਸਵਾਰੀਆਂ ਦੀ ਵੀ ਦਿੱਤੀ ਹੋਣੀ ਨਾ, ਇੰਸ਼ੋਰਡ ਹੋਣੀ ਆ ਨਾ ਉਹ। ਫਿਰ ਐਡੀ ਕੀ ਗੱਲ ਸੀ, ਆ ਕੇ ਪਰਿਵਾਰਾਂ ਨਾਲ ਮਿਲਦਾ। ਉਹਨੇ ਕੀ ਕਰਨਾ ਹੈ? ਉਹਨੇ ਕੁਝ ਕਰਨਾ ਤਾਂ ਨਹੀਂ ਨਾ। ਪਰਿਵਾਰਾਂ ਦੇ ਸਿਰ ਤੇ ਹੱਥ ਤਾਂ ਰੱਖ ਸਕਦਾ ਹੈ ਨਾ। ਅੱਜ ਦੁਖੀ ਹੋ ਕੇ ਇਹ ਇਨਸਾਨ ਬੈਠੇ ਨੇ ਸਾਰੇ ਜਣੇ। ਸਾਡਾ ਕਿਸੇ ਆਮ ਪਬਲਿਕ ਨੂੰ ਪਰੇਸ਼ਾਨ ਕਰਨ ਦਾ ਕੋਈ ਮਤਲਬ ਨਹੀਂ ਬਣਦਾ। ਪ੍ਰਸ਼ਾਸਨ ਨਾਲ, ਤੁਹਾਡੇ ਨਾਲ, ਤੁਸੀਂ ਵੀ ਮੁਲਾਜ਼ਮ ਹੋ, ਤੁਹਾਨੂੰ ਵੀ ਜਿਵੇਂ ਅੱਗੋਂ ਹੁਕਮ ਹੋਏ ਨੇ, ਤੁਸੀਂ ਸਾਡੀ ਸਾਰ ਲੈਣੀ ਹੈ। ਪਰ ਅਸੀਂ ਤੁਹਾਡੇ ਅੱਗੇ ਇਹੀ ਬੇਨਤੀ ਕਰਾਂਗੇ, ਜਿੰਨਾ ਚਿਰ ਇਨਸਾਫ ਨਹੀਂ ਹੋਊਗਾ ਓਨਾ ਚਿਰ ਕਿਸੇ ਚੀਜ਼ ਦਾ ਕੋਈ ਹੱਲ ਨਹੀਂ। ਮੈਡਮ, ਹੱਥ ਬੰਨ੍ਹ ਕੇ ਸਾਡੇ ਸਾਰਿਆਂ ਵੱਲੋਂ ਬੇਨਤੀ ਇਹੀ ਹੈ, ਦੇਖੋ ਧੋਖੇ ਦੇ ਵਿੱਚ ਰੱਖ ਕੇ ਨਹੀਂ ਚੱਲਣਾ ਕਿਸੇ ਵੀ ਚੀਜ਼ ਨੂੰ। ਜਿਹਦੇ ਗਏ ਹੈ ਨਾ, ਜਿਹਦੇ ਗਵਾਚੇ ਆ, ਉਹਨਾਂ ਨੂੰ ਪਤਾ ਹੈ ਜੀ। ਬੱਚੇ ਰੁਲ ਗਏ ਨੇ ਉਹਨਾਂ ਦੇ, ਕਮਾਉਣ ਵਾਲਾ ਕੋਈ ਨਹੀਂ ਹੈਗਾ ਉਹਨਾਂ ਦੇ ਪਿੱਛੇ। ਵਿਧਵਾ ਹੋ ਗਈਆਂ ਪੰਜ ਔਰਤਾਂ, ਤੁਸੀਂ ਇਹ ਦੇਖੋ, ਤੇ ਉਹਨਾਂ ਦੀਆਂ ਕੁੜੀਆਂ ਵਿਆਹੁਣ ਵਾਲੀਆਂ, ਬੱਚੇ, ਉਹਨਾਂ ਨੂੰ ਕੌਣ ਸਾਰ ਲਊਗਾ? ਅਗਲੇ ਨੇ ਤਾਂ ਬੱਸ ਚੜਾਤੀ, ਕੱਲ ਨੂੰ ਫੇਰ ਉਹਦਾ ਤਾਂ ਬਿਜ਼ਨਸ ਹੈ, ਬਿਜ਼ਨਸ ਆਈ ਜਾਂਦਾ। ਇਹਨਾਂ ਦਾ ਤਾਂ ਬਿਜ਼ਨਸ ਵੀ ਖਤਮ ਹੋ ਗਿਆ, ਇਹਨਾਂ ਦਾ ਸਾਰਾ ਕੁਝ ਹੀ ਖਤਮ ਹੋ ਗਿਆ। ਇਹਨਾਂ ਦੀ ਸਾਰ ਕੌਣ ਲਊਗਾ? ਪਰ ਤੁਹਾਡੇ ਨਾਲ ਸਾਡਾ ਕੋਈ ਉਹ ਨਹੀਂ ਹੈ। ਸਾਡਾ ਜਿਹੜਾ ਹੱਕ ਰੋਸ ਹੈ ਉਹ ਸਾਡੀਆਂ ਸਰਕਾਰਾਂ ਤੱਕ ਹੈ। ਕਿਉਂ? ਕਿਉਂਕਿ ਅਸੀਂ ਚੁਣ ਕੇ ਭੇਜੇ ਹੋਏ ਨੇ, ਸਾਡੀ ਹਮਦਰਦੀ ਦੇ ਸਾਥੀ ਬਣਾਏ ਹੋਏ ਨੇ ਅਸੀਂ। ਜੇਕਰ ਸਾਡੀ ਹਮਦਰਦੀ ਦੇ ਸਾਥੀ ਹੈ ਨਹੀਂ ਤਾਂ ਫਿਰ ਅਸੀਂ ਕਿਸੇ ਨਾਲ ਕੀ ਕੋਆਪਰੇਟ ਕਰਾਂਗੇ? ਤਾਂ ਸਾਡਾ ਵੀ ਫਰਜ਼ ਨਹੀਂ ਬਣਦਾ। ਤਾਂ ਸਾਨੂੰ ਇਹ ਹੈ, ਜਿੰਨੇ ਪਰਿਵਾਰ ਬੈਠੇ ਆ, ਜਿਨ੍ਹਾਂ ਨਾਲ ਜੋ ਹਾਦਸੇ ਹੋਏ ਆ, ਉਹਨਾਂ ਦਾ ਦੁੱਖ ਦਰਦ ਸਮਝਿਆ ਜਾਵੇ ਔਰ ਉਹਨਾਂ ਦੇ ਸਿਰ ਤੇ ਹੱਥ ਰੱਖਿਆ ਜਾਵੇ ਔਰ ਉਹਨਾਂ ਨਾਲ ਬਣਦੀ ਜੋ ਵੀ ਇਹਨਾਂ ਦੀ ਹੈਲਪ ਹੈ ਉਹ ਕੀਤੀ ਜਾਵੇ। ਸਾਡਾ ਇਸ ਤੋਂ ਵੱਧ ਕੇ ਕੋਈ ਕਿਸੇ ਨੂੰ ਪਰੇਸ਼ਾਨ ਕਰਨ ਦਾ ਕੋਈ ਮਤਲਬ ਨਹੀਂ ਹੈ, ਨਾ ਕੋਈ ਇੱਥੇ ਪੋਲੀਟੀਕਲ ਪਾਰਟੀ ਇਨਵੋਲਵ ਹੈ, ਸਿਰਫ ਫੈਮਲੀਆਂ ਹੈਗੀਆਂ ਨੇ ਸਾਰੀਆਂ। ਤਾਂ ਇਹੀ ਇਹੀ ਸਾਡੀ ਗੁਜ਼ਾਰਿਸ਼ ਹੈ ਵੀ ਇਸ ਨੂੰ ਧਿਆਨ ਦੇ ਵਿੱਚ ਲਿਆ ਕੇ ਜਿੰਨੀ ਜਲਦੀ ਹੁੰਦਾ ਹੈਗਾ ਵੀ ਇਸ ਚੀਜ਼ ਦਾ ਹੱਲ ਕੱਢਿਆ ਜਾਵੇ। ਗੱਡੀ ਮੇਰੇ ਨਾਮ ਤੇ ਹੈ, ਮੇਰਾ ਡਰਾਈਵਰ ਚਲਾ ਰਿਹਾ। ਉਸ ਟਾਈਮ ਦੇ ਵਿੱਚ ਵੈਸੇ ਇੱਕ ਜਨਰਲ ਕੁਐਸਚਨ ਹੈ, ਸਾਨੂੰ ਵੀ ਨੌਲੇਜ ਹੋਣੀ ਚਾਹੀਦੀ ਇਸ ਚੀਜ਼ ਦੀ। ਉਸ ਕੇਸ ਦੇ ਵਿੱਚ ਕਾਰਵਾਈ ਕਿਸ ਤੇ ਹੋਊਗੀ, ਓਨਰ ਦੇ ਉੱਤੇ ਜਾਂ ਡਰਾਈਵਰ ਦੇ ਉੱਤੇ? ਦੱਸੋ ਮੈਮ ਸਾਨੂੰ ਕੁਝ ਕੁ ਚੀਜ਼ਾਂ ਸਾਡੀਆਂ ਜੋ ਵੀ ਹੈ ਸਾਨੂੰ ਦੱਸੋ ਇਸ ਚੀਜ਼ਾਂ। ਦੇਖੋ ਇਹ ਜ਼ਰੂਰੀ ਹੈ, ਸਾਰੇ ਮੁਲਾਜ਼ਮ ਖੜੇ ਹੈ।
dsp ਸਾਹਿਬ ਖੜੇ ਆ।
ਠੀਕ ਹੈ ਜੀ, ਓਕੇ। ਤੇ ਉਹ ਵਹੀਕਲ ਜਿਸ ਦੇ ਨਾਮ ਹੈਗੇ, ਹੁਣ ਸਾਡੇ ਮੋਟਰਸਾਈਕਲ ਤਾਂ ਤੁਸੀਂ ਆਪ ਦੇਖਦੇ ਹੋ ਆਮ ਥਾਣਿਆਂ ਦੇ ਵਿੱਚ ਭਰੇ ਪਏ ਨੇ। ਅਸੀਂ ਡੇਲੀ ਬੇਸਿਸ ਦੇ ਉੱਤੇ ਜਾਂਦੇ ਹਾਂ ਲੋਕਾਂ ਦੇ ਨਾਲ, ਲੈ ਮੰਗ ਕੇ ਕੋਈ ਲੈ ਜਾਂਦਾ, ਛੱਡ ਕੇ ਭੱਜ ਜਾਂਦਾ, ਚੱਕਿਆ ਤਾਂ ਓਨਰ ਜਾਂਦਾ, ਚਲਾਉਣ ਵਾਲੀ ਦੀ ਤਾਂ ਕੋਈ ਰਿਸਪੌਂਸਿਬਿਲਟੀ ਹੈ ਨਹੀਂ। ਉਹ ਕੀ ਗਰੰਟਡ ਆ ਉਸ ਚੀਜ਼ ਦਾ? ਕਿਉਂ ਹੋਊਗੀ ਬਈ ਉਹਦੀ ਕੀ ਗਰੰਟੀ ਹੈ? ਇੱਕ ਡਰਾਈਵਰ ਦੀ ਕੀ ਗਰੰਟੀ ਹੈ, ਦੱਸੋ ਮੈਨੂੰ? ਕੀ ਉਹਦੇ ਕੋਲੇ ਕਿਸ ਤਰ੍ਹਾਂ ਦੀ ਅਥਾਰਟੀ ਹੈ ਵੀ ਤੂੰ ਮੇਰਾ ਵਹੀਕਲ ਚਲਾ ਸਕਦਾ ਹੈ? ਨਹੀਂ ਸਰ, ਦੇਖੋ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ, ਰੂਲਸ ਜਿਹੜੇ ਜਦੋਂ ਆ ਜਾਂਦੇ ਆ, ਅਸੀਂ ਵੀ ਪੜ੍ਹ ਲਿਖ ਕੇ ਇੱਥੋਂ ਤੱਕ ਆਏ ਹਾਂ, ਅਸੀਂ ਵੀ ਡਿਗਰੀਆਂ ਕੀਤੀਆਂ, ਠੀਕ ਹੈ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ, ਨੌਲੇਜ ਦੀ ਕਮੀ ਕਿਸੇ ਨੂੰ ਨਹੀਂ ਹੁੰਦੀ, ਠੀਕ ਹੈ, ਵਰਦੀਆਂ ਮਿਲ ਜਾਂਦੀਆਂ, ਉਹਦੇ ਮਿਲ ਜਾਂਦੇ, ਉਹ ਗੱਲ ਵੱਖਰੀ ਹੈ, ਬਟ ਕਾਨੂੰਨ ਸਾਰਿਆਂ ਵਾਸਤੇ ਇਕੁਅਲੀ ਹੋਣਾ ਚਾਹੀਦਾ। ਇਹ ਨਹੀਂ ਕਿ ਠੀਕ ਹੈ ਆਮ ਜਨਤਾ ਬੈਠੀ ਧਰਨੇ ਦੇਵੇ ਮਰੇ, ਠੇਕਾ ਥੋੜੇ ਲੈ ਰੱਖਿਆ ਸੀ ਅਸੀਂ ਵੀ, ਪ੍ਰਮਾਤਮਾ ਨੇ ਸਾਨੂੰ ਵੀ ਤਾਂ ਇੱਥੇ ਜਨਮ ਦੇ ਕੇ ਭੇਜਿਆ ਮਰਨ ਵਾਸਤੇ। ਇੱਥੇ ਕੋਈ ਸਮਝਦਾਰ ਇਨਸਾਨ ਨਾਲ ਕੋਈ ਮਿਸਹੈਪਨਿੰਗ ਹੋਈ ਹੁੰਦੀ, ਸਾਰਾ ਪੰਜਾਬ ਹਿੱਲ ਜਾਂਦਾ। ਇੱਥੇ ਤਾਂ ਪੰਜ ਗਏ ਐ, ਪੰਜਾਂ ਦੀ ਸਾਰ ਲੈਣ ਵਾਸਤੇ ਜੇਕਰ ਅਸੀਂ dharna ਲਾਇਆ ਤਾਂ ਅੱਜ ਪ੍ਰਸ਼ਾਸਨ ਪਹੁੰਚਿਆ ਇੱਥੇ, ਨਹੀਂ ਤਾਂ ਕਿਸੇ ਨੇ ਸਾਰ ਨਹੀਂ ਲਈ, ਕੋਈ ਸੱਥਰ ਤੇ ਬੈਠਣ ਨਹੀਂ ਆਇਆ। ਦੁੱਖ ਹੁੰਦਾ ਸਾਨੂੰ, ਦੁੱਖ ਹੈ ਸਾਨੂੰ ਸਾਡੇ ਪਰਿਵਾਰਾਂ ਦਾ। ਕੋਈ ਅਸੀਂ ਤੁਹਾਡੇ ਨਾਲ ਬਹਿਸਣਾ, ਤੁਹਾਡੇ ਨਾਲ ਲੜਨਾ ਨਹੀਂ ਚਾਹੁੰਦੇ, ਠੀਕ ਹੈ, ਜੋ ਵੀ ਹੋ ਰਿਹਾ, ਜਿਸ ਤਰ੍ਹਾਂ ਦੇ ਨਾਲ ਵੀ ਹੋ ਰਿਹਾ, ਸਾਨੂੰ ਵੀ ਦੁੱਖ ਹੈ ਉਸ ਚੀਜ਼ ਦਾ, ਕਿਉਂਕਿ ਸਾਰੇ ਬੰਦੇ ਕੰਮਾਂ ਕਾਰਾਂ ਵਾਲੇ, ਕਿਸੇ ਨੇ ਦਿਹਾੜੀ ਜਾਣਾ, ਕਿਸੇ ਨੇ ਕਿਤੇ ਜਾਣਾ, ਉਹਨਾਂ ਨੂੰ ਕੋਈ ਲਾਲਚ ਨਹੀਂ ਹੈ ਕਿਸੇ ਚੀਜ਼ ਦਾ, ਉਹ ਸਿਰਫ ਪਰਿਵਾਰ ਦੀ ਹਮਦਰਦੀ ਵਾਸਤੇ ਖੜੇ ਨੇ ਸਾਰੇ ਜਣੇ ਇੱਥੇ, ਵੀ ਉਹਨਾਂ ਪਰਿਵਾਰਾਂ ਦਾ ਜੋ ਉਹਨਾਂ ਨੇ ਘਾਟੇ ਜਿਹੜੇ ਗਵਾ ਲਏ ਆ ਉਹ ਪੂਰੇ ਤਾਂ ਹੋਣੇ ਨਹੀਂ, ਚਲ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਪਰਿਵਾਰਾਂ ਦੀ ਮਦਦ ਹੋ ਸਕੇ। ਤਾਂ ਇਹੀ ਚੀਜ਼ਾਂ ਮੈਮ, ਬਹੁਤ ਸਾਰੀਆਂ ਚੀਜ਼ਾਂ ਜੇ ਗਵਰਨਮੈਂਟ ਨੇ ਕਾਨੂੰਨ ਬਣਾਏ ਆ ਨਾ, ਤਾਂ ਉਸ ਦਾਇਰੇ ਦੇ ਵਿੱਚ ਇਹ ਨਹੀਂ ਵੀ ਇਕੱਲਾ ਆਮ ਲੋਕ ਹੀ ਰਹੂ, ਉਸ ਦਾਇਰੇ ਦੇ ਵਿੱਚ ਸਰਕਾਰ ਦੇ ਨੁਮਾਇੰਦੇ ਔਰ ਵੱਡੇ ਪੋਲੀਟੀਸ਼ੀਅਨ ਵੀ ਹੋਣੇ ਚਾਹੀਦੇ ਆ। ਇਹ ਨਹੀਂ ਕਿ ਠੀਕ ਹੈ ਟਰਾਂਸਪੋਰਟ ਕੰਪਨੀ ਅਸੀਂ ਸ਼ੁਰੂ ਕੀਤੀ ਹੈ, ਸਾਰਾ ਕੁਝ ਹੈ ਸਾਡੇ ਕੋਲ, ਕੋਈ ਦਿੱਕਤ ਨਹੀਂ, ਤਾਂ ਗੁੰਡਾਗਰਦੀ ਹੈ ਸ਼ਰੇਆਮ। ਇਹ ਰਾਜਨੀਤੀ ਥੋੜ੍ਹੇ ਹੈ, ਇਹ ਪਬਲਿਕ ਦੀ ਸੇਵਾ ਥੋੜ੍ਹੇ ਹੈ। ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਇਹ ਪਬਲਿਕ ਹੀ ਉਹਨਾਂ ਦਾ ਬਿਜ਼ਨਸ ਹੈ, ਇਹੀ ਹੈ, ਇਹੀ ਟਿਕਟਾਂ ਲੈ ਕੇ ਬੱਸਾਂ ਦੇ ਵਿੱਚ ਚੜ੍ਹਦੇ ਨੇ, ਇਹਨਾਂ ਨੇ ਹੀ ਸਫ਼ਰ ਕਰਨਾ ਹੈ। ਤਾਂ ਫਿਰ ਇਸ ਦਾ ਮਤਲਬ ਉਹ ਸਾਹਮਣੇ ਨਹੀਂ ਆ ਰਿਹਾ ਤਾਂ ਉਹ ਗੱਡੀਆਂ ਇੰਸ਼ੋਰਡ ਨਹੀਂ ਹੈਗੀਆਂ ਉਹਦੀਆਂ, ਕੁਝ ਵੀ ਨਹੀਂ ਹੈਗਾ, ਫਿਰ ਉਸ ਤੇ ਕਾਰਵਾਈ ਬਣਦੀ। ਹੁਣ ਉੱਥੇ ਐਫ ਆਰ ਆਈ ਦਰਜ ਹੋਈਆਂ, ਸਾਨੂੰ ਹਲੇ ਤੱਕ ਕਿਸੇ ਨੇ ਉੱਥੋਂ ਤੱਕ ਵੀ ਐਫ ਆਰ ਆਈ the copy ਤੱਕ ਨਹੀਂ ਦਿੱਤੀ ਕਿਸੇ ਨੇ। ਉਹ ਵੀ ਉਹ ਵੀ ਸਾਨੂੰ ਪ੍ਰੋਵਾਈਡ ਕਰਵਾਓ, ਕੀ ਕੀ ਧਾਰਾਵਾਂ ਲੱਗੀਆਂ, ਕਿਸ ਤੇ ਲੱਗੀਆਂ, ਹਾਂ ਉਹ ਵੀ ਉਹ ਵੀ ਸਾਨੂੰ ਚਾਹੀਦੀਆਂ ਹੈਗੀਆਂ।
ਮਾਲਕ ਦੇ ਲੱਗੇ ਜੀ, ਉਹ ਮਾਲਕ ਤੇ ਲੱਗੇ ਔਰ ਪੰਜਾਬ ਦਾ ਨੁਮਾਇੰਦਾ ਆਵੇ, ਪੰਜਾਬ ਦਾ ਨੁਮਾਇੰਦਾ ਆਵੇ, ਪੰਜਾਬ ਸਰਕਾਰ।
ਮਾਲਕ ਤੇ ਲੱਗੀਆਂ, ਹਾਂ ਡਰਾਈਵਰ ਡਰਾਈਵਰ ਇੱਥੇ ਡਰਾਈਵਰ ਦੀ ਗੱਲ ਨਹੀਂ ਹੈ, ਇੱਥੇ ਡਰਾਈਵਰ ਦੀ ਗੱਲ ਨਹੀਂ। ਡਰਾਈਵਰ ਦਾ ਕੀ ਹੈ, ਬਾਹਰ ਉੱਥੇ ਨਹਿਰ 'ਚ ਸਿੱਟੀ ਸੀ ਬੱਸ, ਉਹ ਚੱਕ ਕੇ ਦੂਜੇ ਦਿਨ ਹੀ ਜ਼ਮਾਨਤ ਕਰਵਾ ਕੇ ਉਹ ਬਾਹਰ ਲੈ ਗਏ। ਉਹ ਵਿਚਾਰੇ ਪਰਿਵਾਰ ਅੱਜ ਵੀ ਬੇਘਰ ਹੋਏ ਤੁਰੇ ਫਿਰਦੇ ਨੇ।
ਸਤਿ ਸ਼੍ਰੀ ਅਕਾਲ। ਉਹਨਾਂ ਨੂੰ ਦੇ ਦਿਓ ਜੀ ਮਾਈਕ, ਪੁੱਛ ਲੈਣੇ ਕਿੰਨਾ ਦੀ।
ਤਾਂ ਇਹ ਚੀਜ਼ਾਂ ਦੇਖੋ, ਬਣਦੀ ਪੁਖਤਾ ਕਾਰਵਾਈ ਜਿਹੜੀ ਹੈ ਹੋਣੀ ਚਾਹੀਦੀ ਹੈ, ਸਾਡੀ ਮੰਗ ਇਹ ਵੀ ਹੈ। ਬਾਕੀ ਪਰਿਵਾਰਾਂ ਦੀ ਕਿੱਡੀ ਕੀ ਵੱਡੀ ਗੱਲ ਸੀ, ਆ ਸਕਦਾ ਸੀ ਵੱਡਾ ਸਮਾਜਦਾਰ ਔਰ ਲੀਡਰ ਹੈ ਅੱਜ ਦਾ, ਪਰਿਵਾਰਾਂ ਦੇ ਕੋਲ ਵਾਸਤਾ ਕਰ ਸਕਦਾ ਸੀ ਕਿ ਨਹੀਂ ਕਰ ਸਕਦਾ ਸੀ? ਕਿੰਨੇ ਕਿਲੋਮੀਟਰ ਦੂਰ ਆ ਉਸਦਾ ਪਿੰਡ? ਵੀਹ ਪੱਚੀ ਕਿਲੋਮੀਟਰ ਵੀ ਦੂਰ ਨਹੀਂ ਹੈਗਾ ਜੇ ਬਾਏ ਪਿੰਡਾਂ ਵਿੱਚ ਦੀ ਆਵੇ ਤਾਂ। ਜਨਤਾ ਉਹਨਾਂ ਦੀ ਹੈ, ਉਹਨਾਂ ਨੇ ਹੀ ਚੁਣੇ ਹੋਏ ਨੇ ਨੁਮਾਇੰਦੇ ਉਹ। ਉਸ ਤੋਂ ਬਾਅਦ ਲੜਾਉਣ ਵਾਸਤੇ ਤੁਹਾਨੂੰ ਤੇ ਸਾਨੂੰ ਕਰ ਦਿੰਦੇ ਨੇ ਅੱਗੇ ਵੀ ਠੀਕ ਹੈ, ਜਨਤਾ ਨਾਲ ਲੜੋ ਭਿੜੋ। ਤੁਸੀਂ ਤਾਂ ਮਿਹਨਤਾਂ ਕਰਕੇ ਇੱਥੋਂ ਤੱਕ ਪਹੁੰਚੇ ਹੋ, ਤੁਹਾਡੀ ਤਾਂ ਡਿਊਟੀ ਹੈ, ਤੁਸੀਂ ਤਾਂ ਨਿਭਾਉਣੀ ਹੈ।
ਸਾਨੂੰ ਜੀ ਭੋਗ ਤੱਕ ਤੁਸੀਂ ਆਸ਼ਵਾਸਨ ਦੇ ਕੇ ਜਾਓ ਵੀ ਉਹਨਾਂ ਨੂੰ ਕੋਈ ਨਾ ਕੋਈ ਸਰਕਾਰ ਵੱਲੋਂ ਸਹਾਇਤਾ ਤੇ ਸਾਡੇ ਪਿੰਡ ਵਾਲਾ ਜਿਹੜਾ।
ਨਹੀਂ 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 ਨਹੀਂ, ਕੌਣ ਭਾਈ ਸਾਹਿਬ, ਦੇਖੋ ਅਸੀਂ ਗੱਲ ਕਰ ਰਹੇ ਹਾਂ, ਕੋਈ ਭੋਗ ਤੱਕ ਦਾ ਸਾਡਾ ਕੋਈ ਮਤਲਬ ਨਹੀਂ ਹੈ, ਕੋਈ ਤਰੀਕਾ ਨਹੀਂ ਹੈ। ਅਸੀਂ ਅਸੀਂ ਬੈਠੇ ਹਾਂ, ਜਿੰਨਾ ਚਿਰ ਪ੍ਰਸ਼ਾਸਨ ਸਾਨੂੰ ਰਿਟਨ ਦੇ ਵਿੱਚ, ਲਿਖਤੀ ਰੂਪ ਦੇ ਵਿੱਚ ਅੱਜ ਸਾਨੂੰ ਸੈਟੀਸਫਾਈ ਨਹੀਂ ਕਰਕੇ ਜਾਂਦਾ, ਤਾਂ ਇਹ ਬਿਲਕੁਲ ਉਵੇਂ ਹੀ
ਪੰਜਾਬ ਸਰਕਾਰ ਦਾ ਨੁਮਾਇੰਦਾ ਆਵੇ ਇੱਥੇ ਕੋਈ।
ਰਿਟਰਨ ਚ ਚਾਹੀਦਾ, ਰਿਟਰਨ ਚ ਜੀ, ਰਿਟਰਨ ਚ ਲਵਾਂਗੇ, ਬਿਲਕੁਲ ਬਿਲਕੁਲ ਲਿਖਿਤ ਚਾਹੀਦਾ ਸਾਨੂੰ, ਆਸ਼ਵਾਸਨ ਨਹੀਂ ਮੈਮ, ਆਸ਼ਵਾਸਨ ਸਾਨੂੰ
ਕੰਟੀਨਿਊਸ ਚੱਲੂ ਇਹ। ਹਾਂ
ਪੁੱਛੀਏ ਕਿੰਨਾ ਤੇ ਕੀਤੀ ਗਈ ਕਾਰਵਾਈ
ਦੇਖੋ
ਤਹਿਸੀਲਦਾਰ ਸਾਹਿਬ ਨੇ।
ਤੇ?
ਮੈਮ, ਲਾਰਾ ਲਾਰਾ ਲਾਉਣ ਦਾ ਕੋਈ ਤੁਕ ਨਹੀਂ, ਕਲੀਅਰ ਕੱਟ ਗੱਲ ਕਰਕੇ ਜਾਓ, ਪੋਸੀਬਲ ਹੈ ਜਾਂ ਨਹੀਂ ਹੈ। ਨਹੀਂ ਹੈ, ਸਾਨੂੰ ਵੀ ਪਤਾ ਤੁਹਾਡੇ ਹੱਥ 'ਚ ਕੁਝ ਨਹੀਂ, ਤੁਸੀਂ ਕਿਸੇ ਨੂੰ ਜੌਬ ਨਹੀਂ ਦੇ ਸਕਦੇ, ਮੈਨੂੰ ਵੀ ਪਤਾ ਹੈ, ਕਿਉਂਕਿ ਸਾਡੇ ਜਿੰਨੇ ਕੇ ਦਾਇਰੇ ਅਸੀਂ ਆਪਦੇ ਦਾਇਰਿਆਂ ਦੇ ਵਿੱਚ ਬੰਨੇ ਹੋਏ ਹਾਂ। ਤੁਸੀਂ ਸਾਨੂੰ ਫੰਡਿੰਗ ਨਹੀਂ ਕਰ ਸਕਦੇ, ਸਾਨੂੰ ਵੀ ਪਤਾ ਹੈ, ਕਿਉਂਕਿ ਜੋ ਹੈ ਇਹ ਗਵਰਨਮੈਂਟ ਦਾ ਹੱਥ ਹੈ, ਜਿਵੇਂ ਗਵਰਨਮੈਂਟ ਕਹੂਗੀ ਤੁਸੀਂ ਉਸੇ ਦੇ ਮੁਤਾਬਕ ਚੱਲਣਾ ਹੈ। ਸੋ ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ, ਉਹਨਾਂ ਕਾ ਸਾਨੂੰ ਆਸ਼ਵਾਸਨ ਦਿਵਾਇਓ ਜਿੱਥੇ ਤੱਕ ਅਸੀਂ ਤੁਹਾਡੇ ਨਾਲ ਖੜ ਸਕੀਏ, ਤੁਹਾਡਾ ਇੱਜ਼ਤ ਮਾਨ ਸਤਿਕਾਰ ਕਰ ਸਕੀਏ। ਇਸ ਤੋਂ ਵੱਧ ਕੇ ਸਾਨੂੰ ਕੁਝ ਨਹੀਂ ਚਾਹੀਦਾ। ਦੇਖੋ ਆਏ ਹੋ ਜੀ ਆਇਆਂ, ਤੁਹਾਡਾ ਸਿਰ ਮੱਥੇ ਹੋ ਤੁਸੀਂ, ਤੁਹਾਡੀ ਇੱਜ਼ਤ ਮਾਨ ਸਤਿਕਾਰ ਸਾਡੇ ਰਾਹਾਂ ਦੇ ਵਿੱਚ ਹੈ, ਸਾਡੇ ਸਾਹਾਂ ਦੇ ਵਿੱਚ ਹੈ, ਪਰ ਇਹੋ ਜਿਹੀ ਗੱਲ ਨਾ ਕੋਈ ਕਰਿਓ ਜਿੱਥੇ ਇਹਨਾਂ ਦੇ ਮਾਨ ਸਨਮਾਨ ਨੂੰ ਠੇਸ ਪਹੁੰਚੇ। ਤਾਂ ਉਨੀ ਕੀ ਹੀ ਗੱਲ ਕਰਨੀ ਹੈ। ਦੇਖੋ ਆਪਾਂ ਕੋਈ ਬਹਿਸਬਾਜ਼ੀ ਵਾਲੀ ਗੱਲ ਨਹੀਂ, ਅਸੀਂ ਆਪਦਾ ਹੱਕ ਮੰਗ ਰਹੇ ਹਾਂ ਜੋ ਬਣਦਾ। ਹੁਣ ਆਪਾਂ ਵੈਸੇ ਚਲੋ ਮੈਂ ਉਹਨਾਂ ਗੱਲਾਂ ਦੇ ਵਿੱਚ ਨਹੀਂ ਜਾਣਾ ਚਾਹੁੰਦਾ, ਕਿੰਨੇ ਲੋਕ ਫਨਾਹ ਹੋ ਗਏ ਨੇ ਇਸ ਦੁਨੀਆ ਦੇ ਵਿੱਚੋਂ, ਕਿਸਾਨੀ ਧਰਨਿਆਂ ਦੇ ਵਿੱਚ ਲਾ ਲਓ ਐਕਸ ਵਾਈ, ਕੀ ਉੱਥੇ ਸਰਕਾਰਾਂ ਨਹੀਂ ਖੜੀਆਂ? ਵੀ ਇਹਨਾਂ ਵਾਸਤੇ, ਗਰੀਬਾਂ ਵਾਸਤੇ ਹੀ ਸਰਕਾਰਾਂ ਮਰ ਜਾਂਦੀਆਂ ਨੇ, ਪ੍ਰਸ਼ਾਸਨ ਮਰ ਜਾਂਦਾ ਹੈ ਉੱਥੇ। ਕਿਉਂ? ਕਿਉਂਕਿ ਉਹ ਸਮਾਏਦਾਰ ਹੈ, ਐਸੇ ਕਰਕੇ ਜ਼ਮੀਨਾਂ ਜਾਇਦਾਦਾਂ ਲੱਗ, ਅੱਜ ਤਾਂ ਅਸੀਂ ਟਰਾਲੀਆਂ ਤੱਕ ਲਾ ਲੀਆਂ, ਸਾਡੇ ਤਾਂ ਉੱਥੋਂ ਤੱਕ ਸਾਡੇ ਤੇ ਉਹ ਹੋਣ ਲੱਗ ਪਿਆ। ਤਾਂ ਮਤਲਬ ਕੀ ਹੈ ਵੀ ਸਾਡੇ ਆਮ ਲੋਕਾਂ ਦਾ ਕੋਈ ਵਜੂਦ ਨਹੀਂ ਹੈ ਇਸ ਚੀਜ਼ ਦੇ ਵਿੱਚ। ਅਸੀਂ ਆਪਦਾ ਰਾਈਟਸ ਮੰਗ ਨਹੀਂ ਸਕਦੇ, ਅਸੀਂ ਹੱਕ, ਅਸੀਂ ਜਾਨਾਂ ਗਵਾਈਆਂ, ਅਸੀਂ ਤਾਂ ਆਪਦਾ ਬੰਦਾ ਤਾਂ ਤੁਸੀਂ ਹਰਾ ਕਰਕੇ ਨਹੀਂ ਦੇ ਸਕਦੇ, ਬੱਚਿਆਂ ਦੇ, ਉਹਨਾਂ ਦੇ ਬੱਚਿਆਂ ਦੇ ਪਰਿਵਾਰਾਂ ਦੇ ਸਿਰ ਤੇ ਤਾਂ ਹੱਥ ਰੱਖ ਸਕਦੇ ਹੋ, ਫਿਰ ਵੀ ਤੁਸੀਂ ਘਰੇ ਲੁਕੇ ਬੈਠੇ ਹੋ। ਤੁਹਾਨੂੰ ਅੱਗੇ ਮੋਹਰਾ ਬਣਾਤਾ, ਠੀਕ ਹੈ ਜਾ ਕੇ ਲੜੋ, ਲੋਕਾਂ ਦੇ ਨਾਲ ਭਿੜੋ, ਕੀ ਹੈ ਇਹ ਚੀਜ਼ਾਂ?
ਉੱਥੇ ਮੈਡਮ ਦੂਸਰੀ ਗੱਲ ਚਲੋ ਹੁਣ ਕਰਦੇ ਆਂ। ਉੱਥੇ ਦੇਖੋ, ਇੱਕ ਤਾਂ ਪਰਿਵਾਰ ਗਰੀਬ, ਅਚਨਚੇਤ ਘਟਨਾ, ਨਾਲ ਦੀ ਨਾਲ ਫੋਨ ਆਇਆ, ਕੋਈ ਵਿਚਾਰੇ ਨੇ ਚੱਪਲ ਪਾਈ ਵੀ ਪੈਰ ਦੇ ਵਿੱਚ ਕਿ ਨਹੀਂ। ਉੱਥੇ ਜਾਂਦੇ ਜਦੋਂ ਡੈੱਡ ਬੋਡੀਆਂ ਕੋਲੇ ਗਏ, ਉੱਥੇ ਗਏ ਜਦੋਂ ਉੱਥੇ ਜਾ ਕੇ ਇੰਨੀ ਦੁਰਗਤੀ ਇਨਸਾਨ ਦੀ। ਆਪਾਂ ਤਾਂ ਇੱਕ ਗੱਲ ਜਾਣਦੇ ਆਂ ਵੀ ਸਾਹ ਹੈਗੇ ਆ ਤਾਂ ਬੰਦੇ ਦੀ ਕਦਰ ਹੈ, ਚਾਹੇ ਜਿੱਡਾ ਵੱਡਾ ਲੀਡਰ ਹੋਵੇ, ਮਿਨਿਸਟਰ ਹੋਵੇ, ਕੁਛ ਵੀ, ਮਰੇ ਤੋਂ ਬਾਅਦ ਕਿਸੇ ਦੀ ਕੋਈ ਬੁੱਕਤ ਨਹੀਂ। ਜੈਸਾ ਅਸੀਂ ਆਪਦੇ ਬੱਚਿਆਂ ਨੂੰ, ਪਰਿਵਾਰਾਂ ਨੂੰ, ਭਾਈਆਂ ਨੂੰ ਉੱਥੇ ਦੇਖਿਆ, ਤੁਸੀਂ ਸੋਚ ਨਹੀਂ ਸਕਦੇ। ਉੱਥੇ ਕਫਨ ਤੱਕ ਦਾ ਹਜ਼ਾਰ ਹਜ਼ਾਰ ਰੁਪਇਆ ਸਾਡੇ ਤੋਂ ਲਿਆ ਗਿਆ। ਉੱਥੇ ਅਸੀਂ ਪੰਜਾਬ ਸਰਕਾਰ ਨੂੰ ਕੀ ਦੁਹਾਈ ਪਾਈਏ, ਕੀ ਪਾਈਏ? ਪੈਸੇ ਤੱਕ ਲਏ ਗਏ ਨੇ ਔਰ ਡੈੱਡ ਬੋਡੀਆਂ ਚਲਾ ਚਲਾ ਕੇ ਮਾਰੀਆਂ। ਅਸੀਂ ਖੁਦ ਚੱਕ ਕੇ, ਨਾ ਕੋਈ ਉੱਥੇ ਸਟਾਫ ਸੀ ਨਾ ਕੁਛ ਹੋਰ, ਆਪਦੇ ਬੰਦੇ ਚੱਕ ਕੇ ਉਹ ਸਟਰਕਚਰ ਦੇ ਉੱਤੇ ਰੱਖਿਆ। ਜਦੋਂ ਉਹਨਾਂ ਦਾ ਪੋਸਟਮਾਰਟਮ ਹੋ ਗਿਆ, ਨਿਊਡ ਪਏ ਸੀ ਬਿਲਕੁਲ, ਕੱਪੜਾ ਤੱਕ ਤਨ ਦੇ ਉੱਤੇ ਹੈ ਨਹੀਂ ਸੀ, ਚਲਾ ਚਲਾ ਕੇ ਵੱਢ ਰੱਖੇ ਸੀ, ਸਿੱਟ ਰੱਖੇ ਸੀ। ਉਹਨਾਂ ਨੂੰ ਚੱਕ ਕੇ ਆਪ ਕੱਪੜੇ ਦੇ ਦੂ ਕੇ ਉਹਨਾਂ ਨੂੰ ਪਾ ਕੇ ਤੇ ਗੱਡੀਆਂ ਦੇ ਵਿੱਚ ਲੈ ਕੇ ਆਏ। ਕੀ ਕਹੀਏ ਪ੍ਰਸ਼ਾਸਨ ਨੂੰ ਹੁਣ ਅਸੀਂ?
ਐਂਬੂਲੈਂਸ ਦੇ ਪੈਸੇ ਖੁਦ ਦੇ ਕੇ ਆਇਆ ਮੈਂ।
ਕੀ ਹੈ?
ਇਹਨੂੰ ਮਾਲੀ ਸਹਾਇਤਾ ਕਰਨ।
ਤੁਸੀਂ ਇਹ ਦੱਸੋ ਵੀ ਹੁਣ ਅਸੀਂ ਲੜੀਏ ਭਿੜੀਏ, ਕਿਹਦੇ ਕੋਲੇ ਦੁੱਖ ਰੋਈਏ ਅਸੀਂ ਆਪਣੇ, ਕਿਹਨੂੰ ਕਹੀਏ ਇਹ ਚੀਜ਼ਾਂ? ਤਾਂ ਸਾਡੇ ਕੋਲੇ ਤਾਂ ਸਿਰਫ ਇੱਕ ਹਥਿਆਰ ਹੈ ਜਿਹੜਾ ਤੁਹਾਡੇ ਸਾਹਮਣੇ ਹੈ। ਇਹਦੇ ਵਿੱਚ ਆਮ ਜਨਤਾ ਵੀ ਪਰੇਸ਼ਾਨ ਹੋਊਗੀ, ਲੋਕ ਵੀ ਪਰੇਸ਼ਾਨ ਹੋਣਗੇ। ਦੁੱਖ ਉਹਨਾਂ ਨੂੰ ਹੈ ਜਿਨ੍ਹਾਂ ਦੇ ਗਏ ਹੈ, ਉਹਨਾਂ ਨੂੰ ਕੋਈ ਦੁੱਖ ਨਹੀਂ। ਉਹ ਪਿੱਠ ਪਿੱਛੇ ਵੀ ਗਾਲਾਂ ਦੇਣਗੇ ਸਾਨੂੰ, ਚੰਗਾ ਬੋਲਣਗੇ, ਮਾੜਾ ਬੋਲਣਗੇ, ਤੁਹਾਡੇ ਵੀ ਡਰਾਵੇ ਸਾਨੂੰ ਆਉਣਗੇ, ਤੁਸੀਂ ਵੀ ਧਮਕਾਓਗੇ, ਬਹੁਤ ਕੁਝ ਹੋਊ ਸਾਡੇ ਨਾਲ। ਪਰ ਅਸੀਂ ਆਪਦਿਆਂ ਵਾਸਤੇ ਖੜੇ ਹਾਂ। ਮੁੱਲ ਜੋ ਹੁਣ ਚੁਕਾਉਣਾ ਪਿਆ ਅਸੀਂ ਚੁਕਾਵਾਂਗੇ, ਜਿੰਨਾ ਚਿਰ ਇਨਸਾਫ ਨਹੀਂ ਮਿਲਦਾ। ਇਨਸਾਫ ਦੇ ਵਿੱਚ ਜਿਹੜੇ ਪਰਿਵਾਰ ਗਏ ਨੇ ਉਹਨਾਂ ਦੇ ਹਿਸਾਬ ਦੇ ਨਾਲ ਜੇ ਕੋਈ ਉਹਨਾਂ ਦਾ ਕੋਈ ਬੱਚਾ ਨੌਕਰੀ ਲੱਗਣ ਵਾਲਾ, ਉਹਨਾਂ ਦੀ ਗੁਹਾਰ ਅੱਗੇ ਰੱਖੋ। ਜੋ ਕੋਈ ਫਾਈਨੈਂਸ਼ੀਅਲੀ ਤੌਰ ਤੇ ਵੀਕ ਹੈ, ਉਹਨਾਂ ਨੂੰ ਸਪੋਰਟ ਦੀ ਲੋੜ ਹੈ, ਉਹ ਫਾਈਨੈਂਸ਼ੀਅਲੀ ਤੌਰ ਦੇ ਉੱਤੇ ਉਹਨਾਂ ਦੀ ਮਦਦ ਕਰੋ। ਜਿਹੜੀ ਗੱਲ ਹੈ, ਅਸੀਂ ਇਸ ਤੋਂ ਬਾਅਦ ਕਿ ਨਾ ਤਾਂ ਤੁਸੀਂ ਕੁਝ ਕਰ ਸਕਦੇ ਹੋ, ਨਾ ਅਸੀਂ ਕੁਝ ਕਰ ਸਕਦੇ ਹਾਂ।
ਇਧਰ ਪੰਜਾਬ ਪ੍ਰਧਾਨ ਆ ਗਏ ਜੀ।
ਤਾਂ ਇਹ ਚੀਜ਼ਾਂ ਮੈਡਮ ਸਾਡੇ ਜ਼ਿਹਨ ਦੇ ਵਿੱਚ ਨਹੀਂ, ਇਹ ਸਾਡੇ ਹੈਗੇ ਨੇ। ਇਹਨਾਂ ਇਹ ਜਦੋਂ ਤੱਕ ਪੂਰੇ ਨਹੀਂ ਹੁੰਦੇ, ਸਾਨੂੰ ਆਸ਼ਵਾਸਨ ਨਹੀਂ ਮਿਲਦਾ, ਨਾ ਤਾਂ ਪਿੰਡ ਸ਼ੇਰੇ ਵਾਲੇ ਤੋਂ dharna ਕੋਈ ਵੀ ਚੱਕਿਆ ਜਾਣਾ, ਸਾਰੇ ਰੋਡ ਬਲਾਕ ਹੋਣਗੇ, ਜਿਹੜੀ ਗੱਲ ਹੈ ਜੀ। ਔਰ ਨਾ ਪਿੰਡ, ਕਿਉਂਕਿ ਇੱਕ ਬੰਦਾ ਸ਼ੇਰੇ ਵਾਲੇ ਦਾ ਸੀ, ਇੱਕ ਚਿਬੜਾਂ ਵਾਲੀ ਦਾ ਸੀ, muktsar ਦੇ ਸੀ, ਉਹ ਵੀ ਸਾਡੇ ਨਾਲ ਸਾਰੇ ਪਰਿਵਾਰ ਇੱਥੇ ਇਕੱਠੇ ਹੋਏ ਬੈਠੇ ਨੇ। ਅਸੀਂ ਆਪਣੀ ਸਰਕਾਰ ਚੁਣਨ ਵਾਲੇ ਹਾਂ, ਜਿਹੜੇ ਸਾਡੀ ਸਾਰ ਲੈਣ ਵਾਲੇ ਆ ਉਹ ਸਰਕਾਰ ਦੇ ਨੁਮਾਇੰਦੇ ਆ, ਤੇ ਸਾਡੇ ਕੋਲੇ ਸਰਕਾਰ ਦਾ ਨੁਮਾਇੰਦਾ ਹਾਲੇ ਤੱਕ ਕੋਈ ਵੀ ਨਹੀਂ ਪਹੁੰਚਿਆ। ਸਾਨੂੰ ਖੁਸ਼ੀ ਸੀ ਵੀ ਸਾਡੇ ਏਰੀਏ ਦੀ ਕੈਬਨਿਟ ਮੰਤਰੀ, ਕੈਬਨਿਟ ਦੇ ਵਿੱਚ ਸਾਡਾ ਲੀਡਰ ਗਿਆ ਹੈ, ਸਾਡੇ ਸਿਰ ਤੇ ਹੱਥ ਰੱਖੂ ਸਾਡੇ ਗਰੀਬ ਭਾਈਚਾਰੇ ਵਾਸਤੇ। ਉਹ ਵੀ ਗਰੀਬ ਐਸਸੀ ਕੈਟਾਗਰੀ ਦੀ ਸਾਡੀ ਮੈਡਮ ਹੈ ਤੇ ਪਰਿਵਾਰ ਜਿੰਨੇ ਵੀ ਐਸਸੀ ਕੈਟਾਗਰੀ ਦੇ ਹੈਗੇ ਨੇ। ਜਦੋਂ ਸਾਡੀ ਸੁਣਵਾਈ ਨਹੀਂ ਹੋਈ, ਹੋਰ ਮੈਂ ਤੁਹਾਡੇ ਧਿਆਨ ਦੇ ਵਿੱਚ ਲਿਆ ਦਿਆਂ, ਅਸੀਂ ਐਸਸੀ ਕਮਿਸ਼ਨ ਦਿੱਲੀ ਤੱਕ ਆਪਦੀ ਅਪਰੋਚ ਕਰ ਲਈ ਹੈ।
ਇਹਨਾਂ ਪਰਿਵਾਰਾਂ ਦੀ ਗੁਹਾਰ ਵਾਸਤੇ। ਅਸੀਂ ਛੋਟੇ ਲੈਵਲ ਦੇ ਵਿੱਚ ਨਹੀਂ ਜਾਣਾ, ਅਸੀਂ ਹੁਣ ਵੱਡੇ ਲੈਵਲ ਦੇ ਵਿੱਚ ਜਾਵਾਂਗੇ ਔਰ ਉੱਥੋਂ ਤੱਕ ਅਸੀਂ ਆਪਣੀ ਅਪਰੋਚ ਕਰ ਚੁੱਕੇ ਹਾਂ। ਅਸੀਂ ਰਿਟਨ ਦੇ ਵਿੱਚ ਵੀ ਦੇਤਾ, ਬਣਦੀ ਕਾਰਵਾਈ ਪੰਜਾਬ ਸਰਕਾਰ ਔਰ ਪ੍ਰਸ਼ਾਸਨ ਜਿਹੜੀ ਸਾਡੀ ਸਾਰ ਨਹੀਂ ਲੈ ਰਿਹਾ ਹਲੇ ਤੱਕ, ਉਹਦੇ ਮੁਤਾ ਉਸ ਤੇ ਵੀ ਅਸੀਂ ਕਰਾਂਗੇ। ਜੋ ਤੱਕ ਜੋ ਵੀ ਹੋਇਆ, ਅਸੀਂ ਆਪਣੀਆਂ ਗਰੀਬ ਜਥੇਬੰਦੀਆਂ, ਅਸੀਂ ਗਰੀਬ ਹੀ ਕਹਿ ਕਵਾਂਗੇ ਕਿਉਂਕਿ ਸਾਡਾ ਤਾਂ ਕੋਈ ਹੈ ਨਹੀਂ ਇੱਥੇ, ਸਾਰ ਲੈਣ ਵਾਲਾ ਬੰਦਾ ਹੀ ਹੈ ਨਹੀਂ ਸਾਡਾ ਕੋਈ, ਕਿਉਂਕਿ ਪੰਜ ਦਿਨ ਹੋ ਗਏ ਕੋਈ ਨਹੀਂ ਇੱਥੇ ਆ ਕੇ ਖੜਿਆ। ਅੱਜ ਜੇ ਰੋਡ ਲਾਤੇ ਤਾਂ ਅੱਜ police ਵੀ ਆ ਗਈ ਇੱਥੇ, ਸਾਰਾ ਕੁਝ ਆ ਗਿਆ, sdm ਮੈਡਮ ਵੀ ਆ ਗਏ, ਸਾਰੇ ਜਣੇ ਆ ਗਏ, ਹਨਾ। ਤਾਂ ਮੈਡਮ ਦੇਖੋ, ਸਾਡਾ ਗੁੱਸਾ ਜ਼ਾਹਿਰ ਕਰਨਾ ਜਾਇਜ਼ ਹੈ, ਨਜਾਇਜ਼ ਨਹੀਂ ਹੈ। ਤਾਂ ਹੱਥ ਬੰਨ੍ਹ ਕੇ ਸਾਡੀ ਬੇਨਤੀ ਇਹੀ ਰਹੂਗੀ, ਜਿੰਨਾ ਚਿਰ ਸਾਡੀਆਂ ਮੰਗਾਂ ਰਿਟਨ ਰੂਪ ਦੇ ਵਿੱਚ ਸਾਨੂੰ ਪ੍ਰਸ਼ਾਸਨ ਆਸ਼ਵਾਸਨ ਨਹੀਂ ਦਿੰਦਾ ਤਾਂ ਕੋਈ ਮਤਲਬ ਨਹੀਂ ਹੈ ਸਾਡਾ। ਤੁਸੀਂ ਸਾਨੂੰ ਆਸ਼ਵਾਸਨ ਦਿਓ, ਅਸੀਂ ਤੁਹਾਡੀ ਜ਼ੁਬਾਨ ਤੇ ਵੀ ਖੜਾਂਗੇ। ਇਹ ਨਹੀਂ ਹੈ ਅਸੀਂ ਤਿਰਸਕਾਰ ਕਰਾਂਗੇ ਤੁਹਾਡਾ। ਆਸ਼ਵਾਸਨ ਦਿਓ, ਤੁਸੀਂ ਦੇ ਸਕਦੇ ਹੋ। ਪਰਿਵਾਰਾਂ ਦੇ ਸਿਰ ਤੇ ਕੌਣ ਹੱਥ ਰੱਖੂ? ਮੈਨੂੰ ਵੀ ਪਤਾ ਤੁਹਾਡੇ ਵੀ ਹੱਥ ਦੇ ਵਿੱਚ ਹੈ ਨਹੀਂ ਗੀਆਂ ਇਹ ਚੀਜ਼ਾਂ, ਸਭ ਪਤਾ ਹੈ ਕਿੱਥੋਂ ਕੀ ਚੀਜ਼ਾਂ ਚੱਲਦੀਆਂ, ਕਿਵੇਂ ਕਿਵੇਂ ਨਹੀਂ। ਬਟ ਠੀਕ ਹੈ, ਦਲਾਸਾ ਹੈ, ਦੇ ਸਕਦੇ ਹਾਂ, ਪਰ ਦਲਾਸੇ ਵਾਲੀ ਹੁਣ ਗੱਲ ਨਹੀਂ ਰਹਿ ਗਈ। ਦਲਾਸਾ ਇੱਕ ਦਿਨ ਪਹਿਲਾਂ ਆ ਕੇ, ਦੋ ਦਿਨ ਪਹਿਲਾਂ ਆ ਕੇ ਦੇ ਜਾਂਦੇ, ਹੋ ਸਕਦਾ ਦਲਾਸਾ ਦਿਲ ਨੂੰ ਛੂਹ ਜਾਂਦਾ ਸਾਡੇ, ਅਸੀਂ ਮੰਨ ਲੈਂਦੇ, ਚਲੋ ਭਾਣਾ ਹੀ ਮੰਨ ਲੈਂਦੇ ਉਸ ਟਾਈਮ। ਪਰ ਹੁਣ ਭਾਣੇ ਵਾਲੀ ਗੱਲ ਹੀ ਨਹੀਂ ਰਹਿ ਗਈ। ਹੁਣ ਤਾਂ ਆਕਰੋਸ਼ ਹੈ ਸਾਡਾ, ਉਹ ਝੱਲਣਾ ਪੈਣਾ, ਸਰਕਾਰਾਂ ਨੂੰ ਵੀ ਝੱਲਣਾ ਪੈਣਾ, ਪ੍ਰਸ਼ਾਸਨ ਨੂੰ ਵੀ ਝੱਲਣਾ ਪੈਣਾ, ਔਰ ਸਭ ਤੋਂ ਵੱਡੀ ਗੱਲ ਸਾਡੇ ਆਮ ਲੋਕਾਂ ਨੂੰ ਵੀ ਝੱਲਣਾ ਪੈਣਾ ਹੈ। ਦਰਦ ਹੈ ਜਿਹੜਾ ਅਸੀਂ ਬਿਆਨ ਕਰੀ ਜਾਂਦੇ ਹਾਂ ਆਪਣਾ। ਬਾਕੀ ਮੈਡਮ ਤੁਸੀਂ ਆਪਣਾ ਡਿਸੀਜਨ ਦੇ ਸਕਦੇ ਹੋ, ਜੋ ਵੀ ਹੈ, ਜਿਸ ਵੀ ਤਰ੍ਹਾਂ ਦਾ ਹੈ। ਅਸੀਂ ਤੁਹਾਡੇ ਜਿਹੜੀਆਂ ਗੱਲਾਂ ਸਾਡੇ ਅੰਦਰ ਸੀਗੀਆਂ ਅਸੀਂ ਤੁਹਾਨੂੰ ਦੱਸਤੀਆਂ ਹੈਗੀਆਂ। ਬਾਕੀ ਤੁਹਾਡਾ ਕੀ ਵਿਚਾਰ ਹੈ, ਕਿਸ ਤਰੀਕੇ ਦੇ ਨਾਲ ਹੈ, ਔਰ ਸਾਡੇ ਅਸੀਂ ਇੱਕ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਾਂਗੇ, ਆ ਦੋ ਪਿੰਡਾਂ ਦੇ ਵਿੱਚ ਜਿੰਨਾ ਚਿਰ ਸਾਡਾ ਹੱਲ ਨਹੀਂ ਹੁੰਦਾ, ਆਸ਼ਵਾਸਨ ਨਹੀਂ ਹੁੰਦਾ, ਓਨਾ ਚਿਰ ਧਰਨੇ ਐਵੇਂ ਹੀ ਜਾਇਜ਼ ਰਹਿਣਗੇ। ਅਸੀਂ ਆਪਦੇ ਪਿੰਡ ਬਲੌਕ ਕੀਤੇ ਹੈ, ਪਾਸੇ ਦੇ ਰਾਹ ਖੋਲ੍ਹੇ ਹੈ। ਅਸੀਂ ਆਪਦੇ ਪਿੰਡ ਦੇ ਲੋਕਾਂ ਨੂੰ ਔਰ ਬਾਹਰਲੇ ਲੋਕਾਂ ਨੂੰ ਨਹੀਂ ਅਸੀਂ ਤੰਗ ਕਰਨਾ। ਬਾਕੀ ਹੋਰ ਬਥੇਰੇ ਰੂਟ ਹੈ, ਅਸੀਂ ਤੁਸੀਂ ਡਾਈਵਰਟ ਕਰ ਸਕਦੇ ਹੋ। ਸਾਡਾ ਕਿਸੇ ਨਾਲ ਕੋਈ ਜਾਤੀ ਉਹ ਨਹੀਂ ਹੈਗਾ। ਅਸੀਂ ਆਪਦਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਪ੍ਰਸ਼ਾਸਨ ਨੂੰ ਮੰਗ ਹੈ ਵੀ ਸਾਨੂੰ ਤੰਗ ਨਾ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਦੁਖਦਾਈ ਘਟਨਾ ਦੇ ਵਿੱਚ ਅੱਜ ਸ਼ਾਮਲ ਹੋਏ ਆ। ਦਾਸ ਜੱਟ ਮਹਾਸਭਾ ਪੰਜਾਬ ਪ੍ਰਧਾਨ ਦਰਸ਼ਨ ਸਿੰਘ ਸਰਾਂ, ਮੈਨੂੰ ਰਵਿੰਦਰ ਵਰਗਿਆਂ ਨੇ ਸਾਰਿਆਂ ਨੇ ਦੱਸਿਆ, ਬਾਹਮ ਸਰ ਗਏ ਆ, ਗੁਰਮੁਖ ਸਿੰਘ ਹੈ, ਸਾਡੇ ਇੱਥੇ ਪੱਤਰਕਾਰ ਸਾਥੀ ਹੈ, ਇਹਨਾਂ ਨੇ ਸੁਨੇਹਾ ਲਾਇਆ ਔਰ ਇਸ ਧਰਨੇ ਤੇ ਅੱਜ ਮੈਨੂੰ ਆਉਣਾ ਪਿਆ। ਐਸੇ ਧਰਨੇ ਤੇ ਆਉਣ ਦਾ ਮਨ ਨਹੀਂ ਕਰਦਾ ਹੁੰਦਾ, ਜੀ ਨਹੀਂ ਕਰਦਾ, ਬੜਾ ਇਹ ਮਨ ਦੁਖਦਾ, ਹਿਰਦਾ ਵਲੂੰਧਰਿਆ ਜਾਂਦਾ, ਫਿਰ ਇਹੋ ਜਿਹੇ ਧਰਨੇ ਤੇ ਆਉਣਾ ਪੈਂਦਾ। ਔਰ ਮੈਂ ਨਿਊ ਦੀਪ ਬੱਸ ਦੇ ਮਾਲਕ ਨੂੰ, ਇੱਕ ਐਮਐਲਏ ਨੂੰ ਗੱਲ ਕਹਿਣਾ ਚਾਹੁੰਦਾ ਕਿ ਪਹਿਲਾਂ ਤਾਂ ਕੋਈ ਟਰਾਂਸਪੋਰਟਰ ਸੀਗਾ, ਟਰਾਂਸਪੋਰਟ ਦੇ ਐਲਾਨੇ, ਮੈਂ ਵੀ ਟਰਾਂਸਪੋਰਟਰ ਹਾਂ, ਗੱਡੀਆਂ ਦੇ ਐਕਸੀਡੈਂਟ ਹੋ ਜਾਂਦੇ ਆ, ਬੰਦੇ ਮਰ ਜਾਂਦੇ ਆ, ਪਹਿਲਾਂ ਹੀ ਮਰੇ ਆ, ਹੁਣ ਵੀ ਮਰਨਗੇ, ਇਹ ਕਦੇ ਰੁਕਣ ਵਾਲੀਆਂ ਗੱਲਾਂ ਨਹੀਂ ਹੈਗੀਆਂ, ਕਿਉਂਕਿ ਸਾਡਾ ਸਰਕਾਰਾਂ ਦਾ ਤੇ ਸਾਡਾ ਉਹ ਸਟਰਕਚਰ ਢਾਂਚਾ ਹੀ ਨਹੀਂ ਹੈ, ਕੋਈ ਕਾਨੂੰਨ ਨਹੀਂ ਹੈ ਕਿ ਉਹਨਾਂ ਚੀਜ਼ਾਂ ਦੇ ਉੱਤੇ ਨੱਥ ਪਾਈ ਜਾਵੇ ਜਾਂ ਉਹਨਾਂ ਨੂੰ ਕੋਈ ਕੋਈ ਸੁਧਾਰ ਕੀਤਾ ਜਾਵੇ ਜਾਂ ਉਹਨਾਂ ਦਾ ਕੁਝ ਕੋਈ ਚੈੱਕਅਪ ਕੀਤਾ ਜਾਵੇ ਕੋਈ ਟਾਈਮ ਟੂ ਟਾਈਮ, ਜਾਂ ਕੋਈ ਪੁਲਾਂ ਦਾ ਹੀ ਕੋਈ ਉਸ ਤਰ੍ਹਾਂ ਕੋਈ ਕੀਤਾ ਜਾਵੇ, ਨਹੀਂ ਹੈ। ਪਰ ਅੱਗੇ ਮੈਨੂੰ ਨਹੀਂ ਲੱਗਦਾ ਕਿ ਅਸੀਂ ਉਹ ਸਰਕਾਰਾਂ ਚੁਣੀਆਂ ਤੇ ਉਹ ਗਾ ਇਹ ਸਿਸਟਮ ਠੀਕ ਹੋ ਜਾਊਗਾ। ਔਰ ਮੈਂ ਇੱਕ ਐਮਐਲਏ ਨੂੰ, ਟਰਾਂਸਪੋਰਟਰ ਮਾਲਕ ਨੂੰ ਗੱਲ ਕਹਿਣਾ ਚਾਹੁੰਦਾ ਕਿ ਕਮ ਸੇ ਕਮ ਭਲਿਆ ਮਾਨਸਾ ਪੰਜਾਬ ਦੇ ਲੋਕਾਂ ਨੇ, ਗਿੱਦੜਬਾਹੇ ਦੇ ਲੋਕਾਂ ਨੇ, ਪੰਜਾਬ ਦੀ ਆਵਾਮ ਨੇ ਚੁਣ ਕੇ ਤੁਹਾਨੂੰ ਇੱਕ ਵਿਧਾਨ ਸਭਾ ਦੇ ਵਿੱਚ ਭੇਜਿਆ। ਇੱਕ ਉਸ ਬੰਦੇ ਦਾ ਹਾਦਾ ਨਾਦਾ ਇੱਕ ਵੀ ਬਿਆਨ ਨਹੀਂ ਆਇਆ ਅੱਜ ਤੱਕ ਕਿ ਭਾਈ ਇਹ ਗਲਤ ਗੱਲ ਮਾੜੀ ਹੋਈ ਹੈ, ਜਾਂ ਇਹ ਮੈਂ ਪੰਜਾਬ ਦੇ ਲੋਕਾਂ ਨਾਲ ਜਾਂ ਜਿਹੜੇ ਲੋਕਾਂ ਦੇ ਮੌਤਾਂ ਹੋ ਗਈਆਂ ਜਾਂ ਜਿਨ੍ਹਾਂ ਦੇ ਸੱਟਾਂ ਵੱਜ ਗਈਆਂ, ਮੈਂ ਉਹਦੇ ਲਈ ਕੁਝ ਕਰ ਸਕਦਾ, ਮੈਂ ਕੋਈ ਮੁਆਵਜ਼ੇ ਦੀ ਗੱਲ ਕਰ ਸਕਦਾ, ਮੈਂ ਸਰਕਾਰ ਦੇ ਹੋਣ ਦੇ ਵਿੱਚ ਉਹਨਾਂ ਦਾ ਕੋਈ ਮੈਂ ਜਾਤੀ ਤੌਰ ਤੇ ਜਾਂ ਧਰਮ ਦੇ ਤੌਰ ਤੇ ਕੋਈ ਉਹਨਾਂ ਦਾ ਫਾਇਦਾ ਕਰ ਸਕਦਾ, ਉਹਦਾ ਇੱਕ ਵੀ ਬਿਆਨ ਨਹੀਂ ਆਇਆ। ਮੈਂ ਇਸ ਦੀ ਸਖਤ ਸ਼ਬਦਾਂ 'ਚ ਡਿੰਪੀ ਢਿੱਲੋਂ ਦੀ ਨਿਖੇਧੀ ਕਰਦਾ। ਔਰ ਦੂਸਰਾ, ਪੰਜਾਬ ਸਰਕਾਰ ਨੇ ਜਿਹੜਾ ਐਲਾਨ ਕੀਤਾ ਸੀ ਕਿ ਅਸੀਂ ਢੁਕਵੇਂ ਪ੍ਰਬੰਧ ਕੀਤੇ ਆ, ਉਹ ਢੁਕਵੇਂ ਪ੍ਰਬੰਧ ਕਰਾਂਗੇ। ਔਰ ਮੈਂ ਇੱਥੇ ਸੁਣ ਰਿਹਾ ਇਹਨਾਂ ਬਾਈਆਂ ਦੀਆਂ ਗੱਲਾਂ, ਉਹਨਾਂ ਦੇ ਪਰਸ ਤੱਕ ਕੱਢੇ ਗਏ, ਉਹਨਾਂ ਨੂੰ ਕੱਪੜੇ ਤੱਕ ਨਹੀਂ ਮਿਲੇ, ਐਂਬੂਲੈਂਸ ਦੀ ਸੁਵਿਧਾ ਨਹੀਂ ਉਹਨਾਂ ਨੂੰ ਮਿਲੀ। ਕੀ ਇਹ ਢੁਕਵੇਂ ਪ੍ਰਬੰਧ ਆ ਪੰਜਾਬ ਸਰਕਾਰ ਦੇ? ਮੈਨੂੰ ਲੱਗਦਾ ਜਦੋਂ ਐਕਸੀਡੈਂਟ ਹੋਇਆ ਗੱਡੀ ਦਾ ਤੇ ਪੰਜਾਬ ਦਾ ਸੀਐਮ ਦਾ ਦਾਰੂ ਦੂਰੂ ਪੀਤੀ ਹਜੇ ਪਿਆ ਹੋਊ, ਨਸ਼ੇ ਦੇ ਉਤਰੇ ਹੋਣਾ, ਉਹਨੇ ਨਸ਼ੇ 'ਚ ਹੀ ਕਹਿਤਾ ਵੀ ਢੁਕਵੇਂ ਪ੍ਰਬੰਧ ਕਰਾਂਗੇ। ਸੋ ਵੀਰੋ, ਇਹ ਲੜਾਈਆਂ ਸਾਨੂੰ ਲੜਨੀਆਂ ਪੈਣੀਆਂ। ਇਹ ਲੜਾਈਆਂ ਲੜੀਆਂ ਬਿਨਾਂ ਸਾਡੇ ਲੋਕਾਂ ਨੂੰ, ਇਹਨਾਂ ਨੂੰ, ਗਰੀਬ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਣਾ। ਔਰ ਅਸੀਂ ਇਨਸਾਫ ਲੈਣ ਵਾਸਤੇ, ਇਨਸਾਫ ਦਿਵਾਉਣ ਵਾਸਤੇ ਅਸੀਂ ਜਿੱਥੋਂ ਤੱਕ ਸਾਨੂੰ ਲੜਨਾ ਪਿਆ ਅਸੀਂ ਲੜਾਈ ਲੜਾਂਗੇ। ਇਸ ਲੜਾਈ ਦੇ ਵਿੱਚ ਅਸੀਂ ਅੱਜ ਸ਼ਾਮਲ ਹੋਏ ਹਾਂ ਔਰ ਸਾਡਾ ਤੁਹਾਡੇ ਨਾਲ ਪੂਰੀ ਹਮਦਰਦੀ ਰਹੂਗੀ। ਜਿੱਥੋਂ ਤੱਕ ਵੀ ਸਾਡੀ ਲੋੜ ਪਈ ਅਸੀਂ ਤੁਹਾਡੇ ਨਾਲ ਖੜੇ ਹਾਂ। ਔਰ ਪ੍ਰਸ਼ਾਸਨ ਨੂੰ, sdm ਸਾਹਿਬ ਇੱਥੇ ਆਏ ਆ ਔਰ ਅਸੀਂ ਇਹਨਾਂ ਤੋਂ ਵੀ ਆਸ ਕਰਦੇ ਹਾਂ, ਕਿਉਂਕਿ ਇਹ ਵੀ ਸਾਡਾ ਹੀ, ਸਾਡੇ ਪਰਿਵਾਰਾਂ ਦਾ ਹਿੱਸਾ ਹੀ ਹੈ। ਸਾਡੇ ਮੁਲਾਜ਼ਮ ਵੀਰ ਸਾਡੇ ਪਿੰਡਾਂ ਚੋਂ, ਸਾਡੇ ਘਰਾਂ ਚੋਂ ਹੀ ਆ। ਚਲੋ ਨੌਕਰੀਆਂ ਕਰਨੀਆਂ ਉਹ ਵੱਖਰੀ ਗੱਲ ਹੈ। ਔਰ ਮੈਂ sdm ਸਾਹਿਬ ਤੋਂ ਵੀ ਮੰਗ ਕਰਦਾ ਕਿ ਤੁਸੀਂ ਇਹ ਗੱਲ ਨੂੰ, ਇਸ ਨੂੰ ਪੰਜਾਬ ਸਰਕਾਰ ਤੱਕ, ਸਾਰੇ ਪ੍ਰਸ਼ਾਸਨ ਤੱਕ ਇਹਨੂੰ ਗੱਲ ਨੂੰ ਰੱਖੋ ਤਾਂ ਕਿ ਅੱਗੇ ਵੀ ਐਸੀਆਂ ਕੋਈ ਘਿਨਾਉਣੀਆਂ ਘਟਨਾ ਨਾ ਘਟਣ। ਪੰਜਾਬ ਦੇ ਲੋਕਾਂ ਦਾ, ਸਾਡੇ ਆਪਣੇ ਲੋਕਾਂ ਦਾ, ਜਿਨ੍ਹਾਂ ਤੋਂ ਅਸੀਂ ਵੋਟਾਂ ਲੈ ਕੇ ਲੈ ਕੇ ਜਾਂਦੇ ਆ, ਜਿਨ੍ਹਾਂ ਨੂੰ ਜੱਫੀਆਂ ਪਾਉਣੇ, ਗਲਾਂ ਨਾਲ ਲਾਉਣੇ ਆ, ਤਾਂ ਕਿ ਅਸੀਂ ਉਹਨਾਂ ਨੂੰ ਅੱਗੇ ਵੀ ਜੱਫੀਆਂ ਪਾ ਕੇ ਸਕੀਏ, ਗਲਾਂ ਨਾਲ ਲਾ ਸਕੀਏ, ਵੀ ਕਿਸੇ ਦਾ ਕੋਈ ਜਾਨੀ ਨੁਕਸਾਨ ਨਾ ਹੋ ਸਕੇ। ਔਰ ਮੈਂ ਜ਼ਿਆਦਾ ਨਾ ਬੋਲਦਾ ਕਿਉਂਕਿ ਮੇਰੇ ਮੂੰਹ ਦੀ ਕੋਈ ਪ੍ਰੋਬਲਮ ਹੈ, ਮੇਰਾ ਅੱਗੇ ਅੰਦਰੋਂ ਬੋਲਿਆ ਨਹੀਂ ਜਾਂਦਾ, ਮੇਰੀ ਜੀਭ ਪੱਕੀ ਹੋਈ ਆ। ਤਾਂ ਮੈਂ ਇੰਨੀਆਂ ਹੀ ਬੇਨਤੀਆਂ ਕਰੂੰਗਾ ਔਰ ਤੁਸੀਂ ਅਸੀਂ ਸਾਰੇ ਰਲ ਕੇ ਡਟ ਕੇ ਇਸ ਲੜਾਈ ਨੂੰ ਲੜਾਂਗੇ। ਸੋ ਜ਼ਿਆਦਾ ਬੋਲੇਗਾ, ਵੱਧ ਘੱਟ ਬੋਲੇਗਾ, ਮਾਫ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜਿਵੇਂ ਅੱਜ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਆਪਾਂ ਦੁੱਖ ਦੀ ਘੜੀ ਦੇ ਵਿੱਚ ਇੱਥੇ ਸਾਰੇ ਇਕੱਠੇ ਹੋਏ ਹਾਂ। ਜਿਨ੍ਹਾਂ ਦੇ ਪਰਿਵਾਰਕ ਮੈਂਬਰ ਚਲੇ ਗਏ ਆ, ਬੜੇ ਦੁੱਖ ਦੀ ਗੱਲ ਹੈਗੀ ਹੈਗੀ। ਅਤੇ ਜਿਸ ਤਰ੍ਹਾਂ ਕਿ ਤੁਸੀਂ ਨੇ ਦੱਸਿਆ, ਇਹ dharna ਨਹੀਂ ਹੈਗਾ ਗਾ, ਇਹ ਸਿਰਫ ਇਹ ਹੈ ਕਿ ਵੀ ਸਾਡੇ ਜਿਹੜੇ ਪਰਿਵਾਰਕ ਮੈਂਬਰ ਤਾਂ ਚਲੇ ਗਏ ਹੈਗੇ ਗੇ, ਬਾਕੀ ਉਹਨਾਂ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ ਕੋਈ, ਤਾਂ ਉਹਨਾਂ ਲਈ ਸਾਨੂੰ ਕੁਛ ਨਾ ਕੁਛ ਸਹਾਇਤਾ ਮਿਲ ਸਕੇ। ਡੀਸੀ faridkot ਸਰ, ਕਿਉਂਕਿ faridkot ਇਹ ਇਨਸੀਡੈਂਟ ਹੋਇਆ, ਉਹਨਾਂ ਨੇ ਸਪੈਸ਼ਲ ਪ੍ਰਿੰਸੀਪਲ ਸੈਕਟਰੀ ਸਾਹਿਬ ਨੂੰ ਇਹ ਲਿਖਿਆ ਹੈਗਾ ਗਾ ਕਿ ਜੋ ਹਾਦਸਾ ਹੋਇਆ, ਜਿਨ੍ਹਾਂ ਦੀਆਂ ਜਾਨਾਂ ਗਈਆਂ ਨੇਗੀਆਂ, ਉਹ ਮੁਆਵਜ਼ਾ ਦਿੱਤਾ ਜਾਵੇ। ਅਤੇ ਮੈਂ ਤੁਹਾਨੂੰ ਇਹ ਭਰੋਸਾ ਦਿਵਾਉਂਦੀ ਹਾਂ ਕਿ ਵੀ ਡੀਸੀ ਸਾਹਿਬ ਸਾਡੇ muktsar ਸਾਹਿਬ ਵੱਲੋਂ ਵੀ ਜੋ ਵੀ ਬਣਦੀ ਸਹਾਇਤਾ ਹੋਊਗੀ, ਉਹ ਹਰ ਹਾਲਤ ਦੇ ਵਿੱਚ ਸਰਕਾਰ ਤੋਂ ਲੈ ਕੇ ਦਿੱਤੀ ਜਾਊਗੀ।
Delhi crime national news, नज़र सब पर।